ਮੈਂ ਆਪਣੀ ਟੀਮ ਨੂੰ ਇੱਕ ਟਿੱਚਰ ਦਿੱਤਾ ਪਿਛਲੇ 3 ਜਿਹੜੇ ਜ਼ੋਨ ਹੋਏ ਆ ਉਹਦੇ ਵਿੱਚ ਜਿੰਨੇ ਵੀ ਸਾਡੇ ਬੂਥ ਸੀਗੇ ਜਿੱਥੇ VOTING ਪਰਸੈਂਟੇਜ ਕੱਟ ਰਹੀ ਹੈ ਕੋਈ ਨਾ ਕੋਈ ਕਾਰਨ ਰਿਆ ਹੋਣਾ ਹੈਗਾ ਉੱਥੇ ਕੋਈ ਨਾ ਕੋਈ ਉਹਨਾਂ ਦੇ ਇਸ਼ੂਜ਼ ਰਹੇ ਹੋਣੇ ਹੈਗੇ ਪਹਿਲਾਂ ਤਾਂ ਅਸੀਂ ਉਸ ਨੂੰ ਸੋਰਟ ਕਰਾਂਗੇ ਕਿ ਕਿਹੜੇ-ਕਿਹੜੇ ਸਾਡੇ ਬੂਥ ਸੀਗੇ ਜਿੱਥੇ 50% ਤੋਂ ਘੱਟ ਸਾਡੀ VOTING ਲਈ ਹੈ ਉਹਨਾਂ ਕਾਰਨਾਂ ਨੂੰ ਅਸੀਂ ਅਸੈਸ ਕਰਾਂਗੇ ਕਿ ਬਈ ਕੀ ਕਾਰਨ ਸੀਗੇ ਐਂਡ ਉਹਨਾਂ ਕਾਰਨਾਂ ਨੂੰ ਅਸੀਂ ਫਿਰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਗੁੱਡ ਥਿੰਗ ਇਜ਼ ਕਿ ਸਾਡੇ ਕੋਲ ਹਜੇ ਟਾਈਮ ਹੈ مطلب ایک جون میں جب پولنگ ہونی ہے سارے کو لگ پک دو ہاں دو مہینے سو so, ساری کوشش یہی رہے گی کہ انہوں لوگوں جو ریگولرلی ووٹ نہیں کر دے جو پناہ پرسینٹ تو گھٹ جتنی چونان نہیں ہو رہی جی, اٹ مینس کی کوئی کارن ہے جو ریگورلی ووٹ کر نہیں جاتے انہوں نے موٹیویٹ کرنا جو فرس ٹائم ووٹرز ہیں سارے جنہوں نے پہلی بار ਜੋ ਪਿਛਲੇ ਸਾਲ ਹੀ ਵੋਟਰ ਬਣੇ ਆ ਉਹਨਾਂ ਨੂੰ ਉਹਨਾਂ ਨੂੰ ਮੋਟੀਵੇਟ ਕਰਨਾ ਇੱਥੇ ਐਜੂਕੇਸ਼ਨ ਇੰਸਟੀਟਿਊਸ਼ਨਸ ਪਹੁੰਚ ਜਾਂਦਾ ਹੈ ਅਸੀਂ ਕੋਸ਼ਿਸ਼ ਕਰਾਂਗੇ ਉੱਥੇ ਤੱਕ ਉਹਨਾਂ ਨੂੰ ਰੀਚ ਆਊਟ ਕਰੀਏ ਉਹਨਾਂ ਨੂੰ ਮੋਟੀਵੇਟ ਕਰੀਏ ਕਿ ਆਪਣੀ ਵੋਟ ਦਾ ਸਮਾਨ ਕਿਸ ਤਰ੍ਹਾਂ ਕਰਨਾ ਐਂਡ ਦੈਨ ਸਾਡੇ ਜਿਹੜੇ ਪੀ ਡਬਲਯੂ ਡੀ ਵੋਟਰਸ ਆਲੇ ਵਿਆਹ ਵੋਟਰਸ ਨੇ ਸਾਡੇ 85 ਪਲੱਸ ਵੋਟਰਸ ਆ ਉਹਨਾਂ ਲਈ ਸਰਕਾਰ ਇਸ ਵਾਰੀ ਇਲੈਕਸ਼ਨ ਕਮਿਸ਼ਨ ਵੱਲੋਂ ਵੀ ਜਿਹੜੀ ਹੈ ਉਹਨਾਂ ਨੇ ਇੱਕ ਦਿੱਤੀ ਹੈ ਜੀ ਫੈਸਿਲਿਟੇਸ਼ਨ ਦਿੱਤੀ ਹੈ ਵੋਟਰ ਫੈਸਿਲਿਟੇਸ਼ਨ ਆਪੀ ਪੋਸਟਲ ਵੈਲੋਟ ਰਾਹੀਂ ਵੋਟ ਪਾ ਸਕਦੇ ਨੇ ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਤੱਕ ਪਹੁੰਚਣ ਦੀ ਉਹਨਾਂ ਨੂੰ ਵੋਟ ਪਾਉਣ ਦੀ ਐਂਡ ਹਮ 100% ਸ਼ੋਰ ਮਤਲਬ ਜੋ ਐਫਰਟਸ ਆਲਰੇਡੀ ਹੋ ਚੁੱਕੇ ਨੇ ਇਸ ਜ਼ਿਲ੍ਹੇ ਦੇ ਵਿੱਚ ਤੇ ਜਿਹੜੇ ਹੁਣ ਅਸੀਂ ਅਗਲੇ 2 ਮਹੀਨਿਆਂ ਚ ਕਰਾਂਗੇ ਆਈ ਐਮ ਸ਼ੋਰ ਕਿ ਸਾਡੀ VOTING ਪਰਸੈਂਟੇਜ ਹੋ ਜਿਹੜੀ ਵਧੂਗੀ میں دیکھو جڑا الیکشن کمیشن دا ٹیچا ہے وہ ستر پرسنٹ تو پار ٹیچا ہے اسی ستر تو کہیں ہوتے اپنا ٹیچا رکھاں گے تاکہ اٹلیس ساڑھے الیکشن کمیشن دا ٹیچا پورا ہوئے اور ویل ٹرائی ٹو بی دا بیسٹ ان دا سٹیٹ میں نہ صرف نکڑ ناٹک بلکہ ہر وہ چیز جا سکے جیسے ہیں ووٹنگ بوتھ تک آنے پر ہو ਔਰ ਵਰਕਪਲ ਨੇ ਉਹਨਾਂ ਨੂੰ ਮੋਟੀਵੇਸ਼ਨ ਮਿਲੇ ਤੁਹਾਡੇ ਵੀ ਸੁਜੈਸ਼ਨ ਲਵਾਂਗਾ ਮੈਂ ਬਾਰ ਬਾਰ ਕਹ ਰਿਹਾ ਕਿ ਤੁਹਾਡਾ ਬੜਾ ਇੰਪੋਰਟੈਂਟ ਰੋਲ ਹੈ ਇਸ ਸਟੇਜ 'ਤੇ ਕਿ ਲੋਕਾਂ ਨੂੰ ਕਿਵੇਂ ਅਬ VOTING BOOTH ਤੱਕ ਲੈ ਕੇ ਆਇਆ ਕਿਸੇ ਨੂੰ ਵੀ ਪਾਉਂਟ ਬਟ ਵੋਟ ਆਪਣੀ ਜੂੜ ਪਾਉਂਟ ਸੋ ਇਹ ਟੀਚਰ ਲੈ ਕੇ ਤੁਹਾਡੇ ਸੁਜੈਸ਼ਨਸ ਲੈ ਕੇ ਮੇਰੀ ਟੀਮ ਦੇ ਸੁਜੈਸ਼ਨਸ ਲੈ ਕੇ ਅਸੀਂ ਜਰੂਰ ਕੋਸ਼ਿਸ਼ ਕਰਾਂਗੇ ਨੁੱਕੜ ਨਾਟਕਾਂ ਰਾਹੀਂ ਕੋਈ ਅਸੀਂ ਇਵੈਂਟ ਕਰਾਵਾਂਗੇ ਕੋਈ ਯੂਥ ਅਸੀ ਫੈਸਟੀਵਲ ਕਰਵਾ ਸਕੀਏ ਬਹੁਤ ਸੀ ਜਿਹੜੀ ਚੀਜ਼ਾਂ ਨੂੰ ਲੈ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਉੱਥੇ ਤੱਕ ਪਹੁੰਚਾਈ اپنی فصل لے کے تے تو ان کوئی دکت نہ آئی اس علاوہ آئی ایم ویٹی شو کہ ہر زلے دے ہر ایڈیا دے اپنے کچھ نہ کچھ کسانی ریلیٹڈ ایشوز ہیں میں توڑے ہی سگوں کسانوں اپنے ایک اپیل کر رہے ہیں ایک میسج دے رہے ہیں کہ آئی ال بی اکسسیبل ٹو دیم جدو بھی انہوں نے لگتا ہے کہ بھئی اسی ڈی سی صاحب نے کوئی گل کر کے اپنے ایشوز جاؤنا چاہتے ہیں آئی ال بی ایوری ٹائم اکسسیبل ٹو دم میرے کون آن. ਮੈਂ ਉਹਨਾਂ ਕੋਲ ਗੀਚ ਆਊਟ ਕਰਾਂਗਾ ਜੇ ਵੀ ਕੋਈ ਉਹਨਾਂ ਦੇ ਇਸ਼ੂਸ ਹੋਣਗੇ ਅਸੀਂ ਨਾਲ ਮਿਲ ਕੇ ਬੈਠ ਕੇ ਉਹਨਾਂ ਦੀ ਗੱਲ ਜਿਹੜੀ ਹੈ ਜਿਹੜੇ ਉਪਯੋਗ ਅਧਾਰਿਆਂ ਕੋਲ ਪਹੁੰਚਾ ਕੇ ਤੇ ਉੱਥੇ ਅਸੀਂ ਉਹਨਾਂ ਦੇ ਸਾਰੇ ਜਿਹੜੇ ਇਸ਼ੂਸ ਹੈ ਟੇਕ ਅਪ ਕਰ ਲਈਏ ਜੋ ਮੋਸਟਲੀ ਇਸ਼ੂਸ ਹੱਲ ਹੋ ਸਕਦੇ ਆ ਆਪਣੇ ਲੈਵਲ ਤੇ ਅਸੀਂ ਆਪਣੀ ਲਾਹਤ ਤੇ ਹੱਲ ਕਰਾਵਾਂਗੇ ਜੇ ਕੋਈ ਗੱਲ ਉਹਨਾਂ ਦੀ ਅਗਾਂਹ ਪਹੁੰਚਾਣੀ ਹੈ ਤੇ ਅਗਾਂਹਾਂ ਤਾਂ ਦੀ ਗੱਲ ਪਹੁੰਚਾ ਦੇ ਅਸੀਂ ਸੋਲ ਉਹਨਾਂ ਦੇ ਹੱਲ ਕਰਾਵਾਂਗੇ ਥੈਂਕ ਯੂ ਨਮਸਕਾਰ ਦੋਸਤੋ ਮੈਂ ਤੁਹਾਡਾ ਆਪਣਾ ਐਸਕੇ ਸਕਸਨਾ ਤਾ ਤੁਸੀਂ ਦੇ ਰਹੇ ਹੋ ਅਦਾਲਤ ਜਨਤਾ ਕੀ ਆਮਨੇ ਸਾਹਮਨੇ ਦੋਸਤੋ